ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਕਿਵੇਂ ਸਮਝਾਇਆ ਕਿ ਤੰਬਾਕੂ ਦੀ ਵਰਤੋਂ ਨਹੀਂ ਕਰਨੀ। ਇੱਕ ਦਿਨ ਗੁਰੂ ਜੀ ਸਭਾ ਵਿੱਚ ਵਿਰਾਜਮਾਨ ਸਨ ਤਾਂ ਆਪ ਜੀ ਦੇ ਕੋਲੋਂ ਸਿੱਖਾਂ ਨੇ ਪੁੱਛਿਆ ਕਿ ਆਪ ਜੀ ਤੰਬਾਕੂ ਦੀ ਵਰਤੋਂ ਕਿਉਂ ਵਿਵਰਜਿਤ ਕਰਦੇ ਹੋ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਰਮਾਇਆ ਕਿ ਇਹੀ ਗੱਲ ਇੱਕ ਵਾਰ ਸ਼ਿਵਜੀ ਦੇ ਪੁੱਤਰ ਸਕੰਦ ਨੇ ਉਹਨਾਂ ਤੋਂ ਪੁੱਛੀ ਸੀ ਕਿ ਪਿਤਾ ਜੀ, ਇਹ ਤੰਬਾਕੂ ਕਿਉਂ ਨਿੰਦਣਯੋਗ ਹੈ? ਗੁਰੂ ਜੀ ਨੇ ਕਿਹਾ, ਜੋ ਉੱਤਰ ਸ਼ਿਵਾ ਨੇ ਸਕੰਦ ਨੂੰ ਦਿੱਤਾ ਸੀ, ਉਹੀ ਅਸੀਂ ਅੱਜ ਤੁਹਾਨੂੰ ਸੁਣਾਉਂਦੇ ਹਾਂ। ਸ਼ਿਵ ਨੇ ਕਿਹਾ ਕਿ ਪੁੱਤਰ, ਧਿਆਨ ਨਾਲ ਸੁਣ। ਇਹ ਪੁਰਸ਼ ਦੇ ਮਨ ਅਤੇ ਤਨ ਨੂੰ ਦੋਹਾਂ ਨੂੰ ਭ੍ਰਿਸ਼ਟ ਕਰ ਦਿੰਦਾ ਹੈ। ਇਸ ਦਾ ਨਾਮ ਲੈਣ ਨਾਲ ਮਨ ਅਸ਼ੁੱਧ ਹੋ ਜਾਂਦਾ ਹੈ, ਜਿਸ ਦੀ ਸ਼ੁੱਧੀ ਵੇਦ ਮੰਤਰ ਦੇ ਪਾਠ ਨਾਲ ਹੁੰਦੀ ਹੈ, ਅਤੇ ਇਸ ਨੂੰ ਛੂਹਣ ਨਾਲ ਸਰੀਰ ਅਪਵਿੱਤਰ ਹੋ ਜਾਂਦਾ ਹੈ, ਜਿਸ ਦੀ ਸ਼ੁੱਧੀ ਗੰਗਾ ਜਲ ਨਾਲ ਨਹਾਤਿਆਂ ਹੁੰਦੀ ਹੈ। ਇਸ ਦੇ ਖਾਣ ਨਾਲ ਪੁਰਸ਼ ਦੇ ਸਾਰੇ ਜਪ ਤਪ ਕੀਤੇ ਹੋਏ ਨਾਸ਼ ਹੋ ਜਾਂਦੇ ਹਨ ਅਤੇ ਇਸ ਨੂੰ ਪੀਣ ਨਾਲ ਪੁਰਖ ਦਾ ਅੰਤਰ ਭ੍ਰਿਸ਼ਟ ਹੋ ਜਾਂਦਾ ਹੈ। ਜਿਸ ਧਰਤੀ ਵਿੱਚ ਇਹ ਬੀਜਿਆ ਜਾਵੇ, ਉਹ ਧਰਤੀ ਭ੍ਰਿਸ਼ਟ ਹੋ ਜਾਂਦੀ ਹੈ ਅਤੇ ਮੀਂਹ ਵਰਸਣ ਕਰਕੇ ਇੱਕ ਸਾਲ ਪਿੱਛੋਂ ਸ਼ੁੱਧ ਹੁੰਦੀ ਹੈ। ਇਹ ਸਤਯੁਗ, ਤ੍ਰੇਤਾ ਅਤੇ ਦੁਆਪਰ ਤਿੰਨਾਂ ਯੁੱਗਾਂ ਵਿੱਚ ਹੀ ਨਹੀਂ ਸੀ। ਸਤਿਗੁਰੂ ਜੀ ਨੇ ਫਰਮਾਇਆ, ਇਹਨਾਂ ਕਾਰਨਾਂ ਕਰਕੇ ਹੀ ਅਸੀਂ ਇਸ ਭ੍ਰਿਸ਼ਟ ਤੇ ਕਲੰਕੀ ਵਸਤੂ ਦੇ ਵਰਤਣ ਵਿਹਾਰ ਕਰਨ ਤੋਂ ਆਪਣੇ ਸਿੱਖਾਂ ਨੂੰ ਮਨ੍ਹਾ ਕਰ ਦਿੱਤਾ ਹੈ। ਉਸ ਸਮੇਂ ਤੋਂ ਲੈ ਕੇ ਸਿੱਖਾਂ ਵਿੱਚ ਤੰਬਾਕੂ ਇੱਕ ਬੱਜਰ ਕੁਰਹਿਤ ਮੰਨੀ ਜਾਂਦੀ ਹੈ, ਇਹ ਗੱਲ ਸਭ ਨੂੰ ਪਤਾ ਹੈ। ਪਰ ਅੱਜ ਦੇ ਸਮੇਂ ਵਿੱਚ ਬਹੁਤੇ ਸਿੱਖ ਸ਼ਰਧਾਲੂ ਉਹਨਾਂ ਡੇਰਿਆਂ ਦੇ ਪੈਰੋਕਾਰ ਹਨ ਜੋ ਤੰਬਾਕੂ, ਹੁੱਕਾ, ਸ਼ਰਾਬ, ਬੀੜੀ, ਸਿਗਰਟ ਆਦਿ ਦੇ ਸ਼ੌਕੀਨ ਅਤੇ ਆਦੀ ਹਨ। ਆਓ ਇਹਨਾਂ ਨਸ਼ਿਆਂ ਵਿੱਚੋਂ ਨਿਕਲ ਕੇ ਅਸੀਂ ਆਪਣੇ ਜੀਵਨ ਨੂੰ ਇੱਕ ਨਵੀਂ ਸੇਧ ਦਈਏ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।